ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ, ਘਰ ਦੂਜਾ ਦੇ ਛੇਵੇਂ ਸ਼ਬਦ ਦੀ ਵਾਰੀ ਹੈ ਜੀ। ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ, ਘਰ ਦੂਜਾ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਜਿਹ ਬਾਝੁ ਨ ਜੀਆ ਜਾਈ, ਜਿਉ ਮਿਲੇ ਨ ਕਾਲ ਅਘਾਈ। ਸਚ ਜੀਵਨ ਭਲੋ ਕਹਾਹੀ, ਮੂਏ ਬਿਨ ਜੀਵਨ ਨਾਹੀ। ਜਿਹ ਬਾਝੁ ਨ ਜਾਈ ਜੀਆ ਜਾਈ, ਜਿਉ ਮਿਲੇ ਨ ਤਾ ਕਾਲ ਅਘਾਈ। ਸਚ ਜੀਵਨ ਭਲੋ ਕਹਾਹੀ, ਮੂਏ ਬਿਨ ਜੀਵਨ ਨਾਹੀ। ਅਬ ਕਿਆ ਕਥੀਏ ਗਿਆਨ ਵਿਚਾਰਾ, ਨਿਜ ਨਿਰਖਤ ਗਤ ਵਿਵਹਾਰਾ ਰਹਾਉ। ਅਬ ਕਿਆ ਕਥੀਏ ਗਿਆਨ ਵਿਚਾਰਾ, ਨਿਜ ਨਿਰਖਤ ਗਤ ਵਿਵਹਾਰਾ ਰਹਾਉ। ਕਸ ਕੁੰਕਮ ਚੰਦਨ ਕਾਰਿਆ, ਬਿਨ ਨੈਣੋ ਜਗਤ ਨਿਹਾਰਿਆ। ਪੂਤ ਪਿਤਾ ਇਕ ਜਾਇਆ, ਬਿਨ ਠਾਹਰ ਨਗਰ ਬਸਾਇਆ। ਜਾਚਕ ਜਨ ਦਾਤ ਅਪਾਇਆ, ਸੋ ਦੀਆ ਨ ਜਾਏ ਖਾਇਆ। ਛੋਡਿਆ ਜਾਏ ਨ ਮੂਕਾ, ਔਰਨ ਪੈ ਜਾਣਾ ਚੂਕਾ। ਜੋ ਜੀਵਨ ਮਰਨਾ ਜਾਣੇ, ਸੋ ਪੰਚ ਸੈਲ ਸੁਖ ਮਾਨੇ। ਕਬੀਰੇ ਸੋ ਤਨ ਪਾਇਆ, ਹਰ ਭੇਟਤ ਆਪ ਮਿਟਾਇਆ। ਜੋ ਜੀਵਨ ਮਰਨਾ ਜਾਣੈ, ਸੋ ਪੰਚ ਸੈਲ ਸੁਖ ਮਾਣੈ। ਕਬੀਰੇ ਸੋ ਧਨ ਪਾਇਆ, ਹਰ ਭੇਟਤ ਆਪ ਮਿਟਾਇਆ। ਇਸ ਸ਼ਬਦ ਵਿੱਚ ਭਗਤ ਕਬੀਰ ਜੀ Sikh ਦਿੰਦੇ ਹਨ ਜੀ ਕਿ ਜਿਸ ਪਰਮੇਸ਼ਰ ਪ੍ਰਭ ਦੇ ਹੁਕਮ ਤੋਂ ਬਿਨਾਂ ਜੀਵਿਆ ਨਹੀਂ ਜਾ ਸਕਦਾ ਜੀ। ਜੇ ਉਹ ਮਿਲ ਪਏ ਤਾਂ ਸਾਰੀ ਗੁਰਸ਼ਬਦ Gurbani ਨਾਮ ਸਿਮਰਨ ਦੀ ਘਾਲਣਾ ਸਿਰੇ ਚੜ੍ਹ ਜਾਂਦੀ ਹੈ ਜੀ, ਅਭਿਆਸ ਸਿਰੇ ਚੜ੍ਹ ਜਾਂਦਾ ਹੈ ਜੀ, ਅਤੇ ਫਿਰ ਸਥਾਈ ਜੀਵਨ ਮਿਲਦਾ ਹੈ ਜੀ, ਸਥਿਰ ਮਿਲਦਾ ਹੈ ਜੀ, ਅਤੇ ਲੁਕਾਈ ਤੋਂ ਵੀ ਭਲਾ ਅਖਵਾਈਦਾ ਹੈ ਜੀ। ਪਰ ਭਗਤ ਜੀ ਆਖਦੇ ਹਨ, ਆਪਾ ਭਾਵ ਮਾਰੇ ਬਿਨਾਂ ਸਥਾਈ ਜੀਵਨ ਨਹੀਂ ਮਿਲ ਸਕਦਾ ਜੀ। ਫਿਰ ਭਗਤ ਜੀ ਆਖਦੇ ਹਨ, ਹੁਣ ਗੁਰ ਗਿਆਨ ਦੇ ਵਿਚਾਰਾਂ ਦਾ ਕੀ ਕਥਨ ਕਰੀਏ ਜੀ। ਆਪਣੇ ਪਰਮੇਸ਼ਰ ਪ੍ਰਭ ਵੇਖਦਿਆਂ ਹੀ ਸਾਰਾ ਸਾਰੇ ਜਗਤ ਸੰਸਾਰ ਦਾ ਵਿਹਾਰ ਜੋ ਹੈ ਉਹ ਕਰਤਾ ਪੁਰਖ ਹੀ ਵੇਖਦਾ ਹੈ ਜੀ।
ਉਹ ਕਰਤਾ ਪੁਰਖ ਸਾਰੇ ਜਗਤ ਸੰਸਾਰ ਦਾ ਕਰਤਾ ਧਰਤਾ ਹੈ ਜੀ। ਰਹਾਉ। ਫਿਰ ਭਗਤ ਜੀ ਆਖਦੇ ਹਨ, ਜਿਸ ਤਰ੍ਹਾਂ ਚੰਦਨ ਨੂੰ ਘਸਾ ਕੇ ਉਸ ਵਿੱਚ ਕੇਸਰ ਮਿਲਾਇਆ ਜਾਂਦਾ ਹੈ ਜੀ, ਭਗਤ ਜੀ ਆਖਦੇ ਹਨ ਇਹੀ ਸਥਿਤੀ ਜੀਵ ਆਤਮਾ ਅਤੇ ਪਰਮਾਤਮਾ ਦੇ ਪਰਸਪਰ ਮਿਲਣ ਦੀ ਹੈ ਜੀ। ਬਿਨਾਂ ਅੱਖਾਂ ਦੇ ਵੇਖਣ ਤੇ ਇਸ ਜਗਤ ਦੀ ਵਾਸਤਵਿਕਤਾ ਨੂੰ ਗੁਰਸ਼ਬਦ Gurbani ਨਾਮ ਸਿਮਰਨ ਅਤੇ ਪਰਮੇਸ਼ਰ ਦੀ ਪ੍ਰਭ ਦੀ ਕਿਰਪਾ ਨਾਲ ਜਿਸ ਨੇ ਵੇਖ ਲਿਆ ਹੈ ਜੀ, ਭਗਤ ਜੀ ਆਖਦੇ ਹਨ ਉਹ ਪੁੱਤਰ ਰੂਪ ਜੀਵ ਆਤਮਾ ਨੇ ਇੱਕ ਪਿਤਾ ਰੂਪ ਪਰਮੇਸ਼ਰ ਪ੍ਰਭ ਨੂੰ ਦੇ ਗੁਰਸ਼ਬਦ Gurbani ਨਾਮ ਨੂੰ ਆਪਣੇ ਅੰਦਰ ਪੈਦਾ ਕੀਤਾ ਹੈ ਜੀ। ਭਾਵ ਪਰਮੇਸ਼ਰ ਅੰਦਰ ਹੀ ਪ੍ਰਗਟ ਹੋ ਗਿਆ ਹੈ ਜੀ ਅਤੇ ਬਿਨਾਂ ਕਿਸੇ ਠਿਕਾਣੇ ਦੇ ਹਿਰਦੇ ਰੂਪ ਨਗਰ ਜੋ ਹੈ, ਹਿਰਦਾ ਨਗਰ, ਉਹਨੇ ਆਪਣੇ ਹਿਰਦੇ ਅੰਦਰ ਹੀ ਨਗਰ ਵਸਾ ਲਿਆ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਦਾਸ ਜਾਚਕ ਨੇ ਦਾਤਾ ਪਰਮੇਸ਼ਰ ਨੂੰ ਪਾ ਲਿਆ ਹੈ ਜੀ। ਉਸ ਪਰਮੇਸ਼ਰ ਪ੍ਰਭ ਨੇ ਉਸ ਨੂੰ ਇਤਨਾ ਕੁਝ ਦੇ ਦਿੱਤਾ ਹੈ ਜੀ ਜੋ ਉਸ ਤੋਂ ਸਾਂਭਿਆ ਨਹੀਂ ਜਾਂਦਾ ਜੀ, ਤੇ ਨਾ ਹੀ ਉਹ ਛੱਡਿਆ ਜਾਂਦਾ ਹੈ ਜੀ ਅਤੇ ਨਾ ਹੀ ਫਿਰ ਮੁੱਕਦਾ ਹੈ ਜੀ, ਤੇ ਹੋਰ ਮੰਗਣਾ ਵੀ ਉਸ ਦੇ ਅੰਦਰੋਂ ਖਤਮ ਹੋ ਜਾਂਦਾ ਹੈ ਜੀ। ਭਾਵ ਜੋ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਨੂੰ ਆਪਣੇ ਹਿਰਦੇ ਅੰਦਰ ਹੀ ਲੱਭ ਲੈਂਦਾ ਹੈ ਜੀ, ਤਾਂ ਫਿਰ ਉਹ ਮਾਇਆਵੀ ਪਦਾਰਥਾਂ ਦੀ ਖਿੱਚ ਜੋ ਹੈ ਉਹਦੇ ਅੰਦਰੋਂ ਖਤਮ ਹੋ ਜਾਂਦੀ ਹੈ ਜੀ ਅਤੇ ਉਹ ਫਿਰ ਗੁਰਸ਼ਬਦ Gurbani ਨਾਮ ਦੇ ਭਰੇ ਭੰਡਾਰ ਉਹ ਜਿੰਨੇ ਮਰਜ਼ੀ ਖਾਏ ਜੀ, ਉਹਦੇ ਕੋਲ ਖਤਮ ਹੀ ਨਹੀਂ ਹੋਣੇ ਜੀ, ਕਿਉਂਕਿ ਉਸਨੇ ਪੂਰਾ ਪਰਮੇਸ਼ਰ ਪ੍ਰਭ ਦਾ ਖਜ਼ਾਨਾ ਹੀ ਪਾ ਲਿਆ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਜੋ ਜੀਵ ਗੁਰਸ਼ਬਦ Gurbani ਨਾਮ ਸਦਕਾ ਪਰਮੇਸ਼ਰ ਪ੍ਰਭ ਦੀ ਕਿਰਪਾ ਨਾਲ ਜੀਵਤ ਭਾਵ ਨਾਲ ਮਰਨਾ ਜਾਣਦੇ ਹਨ, ਉਹ ਸੰਤ ਜੀਵ ਆਪਣੇ ਜੀਵਨ ਨੂੰ ਇੱਕ ਸੁਖਦਾਈ ਸੈਰ ਮੰਨਦੇ ਹਨ ਜੀ। ਅਤੇ ਭਗਤ ਕਬੀਰ ਜੀ ਆਖਦੇ ਹਨ, ਉਹਨਾਂ ਨੇ ਉਹ ਧਨ ਨੂੰ ਪ੍ਰਾਪਤ ਕਰ ਲਿਆ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਨੂੰ ਮਿਲਦਿਆਂ ਹੀ ਆਪਾ ਭਾਵ ਮਿਟ ਜਾਂਦਾ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ।
ਇਸ ਸ਼ਬਦ ਵਿੱਚ ਗੁਰੂ ਭਗਤ ਜੀ ਉਪਦੇਸ਼ ਦਿੰਦੇ ਹਨ ਜੀ ਕਿ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਜਦੋਂ ਤੱਕ ਜੀਵ ਮਨੁੱਖ ਦੇ ਅੰਦਰੋਂ ਆਪਾ ਭਾਵ ਖਤਮ ਨਹੀਂ ਹੁੰਦਾ ਜੀ, ਤਦੋਂ ਤੱਕ ਉਸਨੂੰ ਵਾਸਤਵਿਕ ਦੀ ਸੂਝ ਪ੍ਰਾਪਤ ਨਹੀਂ ਹੋ ਸਕਦੀ। ਫਿਰ ਭਗਤ ਜੀ ਆਖਦੇ ਹਨ, ਜਦੋਂ ਪਰਮੇਸ਼ਰ ਪ੍ਰਭ ਨਾਲ ਮੇਲ ਹੋ ਜਾਂਦਾ ਹੈ ਜੀ, ਤਾਂ ਸੰਸਾਰ ਜਗਤ ਦੀ ਵਾਸਤਵਿਕਤਾ ਦੀ ਸੱਚਾਈ ਦਾ ਭੇਦ ਸਮਝ ਆ ਜਾਂਦਾ ਹੈ ਜੀ, ਅਤੇ ਪਰਮੇਸ਼ਰ ਪ੍ਰਭ ਦੀ ਕਿਰਪਾ ਸਦਕਾ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ ਜੀ। ਜੀਵਨ ਮੁਕਤ ਅਵਸਥਾ ਪ੍ਰਾਪਤ ਹੋ ਜਾਂਦੀ ਹੈ ਜੀ। ਫਿਰ ਭਗਤ ਜੀ ਆਖਦੇ ਹਨ, ਸੰਤ ਜਨਾਂ ਦੀ ਸੰਗਤ ਨਾਲ ਜੀਵ ਆਤਮਾ ਅਤੇ ਪਰਮਾਤਮਾ ਦਾ ਸਥਾਈ ਸੰਜੋਗ ਹੋ ਜਾਂਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।